ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਕੁਝ ਲੋਕਪੱਖੀ ਅਹਿਮ ਫੈਸਲੇ ਜਿਹੜੇ ਨੇ ਲਏ ਗਏ ਨੇ ਉਹਨਾਂ ਦੀ ਮੈਂ ਸੰਖੇਪ ਦੇ ਵਿੱਚ ਜਾਣਕਾਰੀ ਜਿਹੜੀ ਤੁਹਾਨੂੰ ਸਾਂਝੀ ਕਰਨੀ ਚਾਹਣਾ। ਅ ਇੱਕ ਦਾ ਪੰਜਾਬ ਯੂਨੀਫਾਈਡ ਬਿਲਡਿੰਗ ਨਿਜ਼ਮ ਜਿਹੜਾ ਹੈ 2025 ਉਨੂੰ ਪ੍ਰਵਾਨਗੀ ਦਿੱਤੀ ਗਈ ਹੈ ਜਿਦੇ ਵਿੱਚ ਜਿਹੜੀਆਂ ਮਕਾਨ ਅਨਸਾਰੀ ਸ਼ਹਿਰੀ ਵਿਕਾਸ ਵਿਭਾਗ ਦੇ ਜਾਂ ਲੋਕਲ ਗਵਰਨਮੈਂਟ ਵਿਭਾਗ ਦੇ ਜਿਹੜੀਆਂ ਪ੍ਰਵਾਨਗੀਆਂ ਤੇ ਉਹਨਾਂ ਨੂੰ ਲਾਗੂ ਕਰਨ 'ਚ ਇੱਕ ਸਾਰਤਾ ਤੇ ਗੁੰਝਲੜਾਂ ਜਿਹੜੀਆਂ ਜ਼ਿਆਦਾ ਕੰਪਲਿਕੇਟਿਡ ਸੀਗੀਆਂ ਕੁਝ ਸ਼ਰਤਾਂ ਉਸ ਜਿਹੜੇ ਸੌਖੀਆਂ ਕੀਤੀਆਂ ਗਈਆਂ ਨੇ ਤੇ ਇਸ ਐਕਟ ਤਹਿਤ ਘੱਟ ਉਚਾਈ ਵਾਲੀਆਂ ਜਿਹੜੀਆਂ ਬਿਲਡਿੰਗਾਂ ਨੇ 15 ਮੀਟਰ ਤੋਂ ਵਧਾ ਕੇ ਉਹਨੂੰ 21 ਮੀਟਰ ਤੱਕ ਕੀਤਾ ਗਿਆ ਤੇ ਉਹਦੇ ਵਾਸਤੇ ਸੈਲਫ ਸਰਟੀਫਿਕੇਸ਼ਨ ਹੋਊਗੀ ਉਹ ਆਪਣੇ ਆਪ ਹੀ ਨਕਸ਼ਾ ਪਾਸ ਜਿਹੜਾ ਆਪਦੀ ਸਰਟੀਫਿਕੇਸ਼ਨ ਤੇ ਆਪਣੇ ਜਿਹੜਾ ਆਰਕੀਟੈਕਟ ਆ ਉਹਦੇ ਤੋਂ ਉਹ ਕਰਵਾ ਕੇ ਇਹ ਜਿਹੜਾ بڑا ਗੁੰਝਲਦਾਰ ਮਸਲਾ ਸੀ ਨਕਸ਼ਾ ਪਾਸ ਕਰਾਉਣਾ ਦਫ਼ਤਰਾਂ ਦੇ ਬਹੁਤ ਚੱਕਰ ਲੱਗਦੇ ਸੀ ਉਹਦੇ ਵਿੱਚ ਕਿਤੇ ਨਾ ਕਿਤੇ ਕਰਾਪਟ ਚੱਕਰਾਂ ਚੋਂ ਫਿਰ ਕਰਾਪਸ਼ਨ ਵਾਲੇ ਪਾਸੇ ਨੂੰ ਜਾਂਦੀ ਸੀ ਗੱਲ ਤਾਂ ਇਹ ਹੁਣ 21 ਮੀਟਰ ਤੱਕ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹਦੇ ਵਿੱਚ ਕੋਈ ਨਕਸ਼ਾ ਇਧਰ ਉਧਰ ਦਫ਼ਤਰਾਂ ਅੱਜ ਤੱਕੇ ਖਾਣ ਦੀ ਲੋੜ ਨਹੀਂ ਸੈਲਫ ਸਰਟੀਫਿਕੇਸ਼ਨ ਮੁਤਾਬਕ ਉਹੜੇ ਨਕਸ਼ਾ ਜਿਹੜਾ ਉਹ ਪਾਸ ਹੋ ਜਾਊਗਾ ਤੇ ਗਰਾਊਂਡ ਕਵਰੇਜ ਵੀ ਵਧਾਈ ਗਈ ਹੈ ਉਹਨਾਂ ਦੀ ਜਿਹੜੀ 100 ਮੀਟਰ ਦਾ ਜਿਹੜਾ ਘਟੂ ਘਟ 100 ਮੀਟਰ ਦਾ ਜਿਹੜਾ ਪਲਾਟ ਹੈ ਉਹਦੇ ਚ ਗਰਾਊਂਡ ਪਾਰਕਿੰਗ ਤੇ ਸੈਟ ਬੈਕ ਤੇ ਖੁੱਲੀ ਜਗ੍ਹਾ ਦੇ ਜਿਹੜੇ ਨਿਯਮ ਨੇ ਉਹਨਾਂ ਚ ਢਿੱਲ ਦਿੱਤੀ ਗਈ ਹੈ ਤੇ ਸਿੰਗਲ ਯੂਨੀਫਾਈਡ ਫਰੇਮਵਰਕ ਦੇ ਵਿੱਚ ਤੇ ਉਹਦੇ ਚ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਨੂੰ ਕਫੈਤੀ ਤੇ ਕਿਰਾਏ ਤੇ ਮਕਾਨਾਂ ਦੀ ਵਿਵਸਥਾ ਜਿਹੜੀਆਂ ਨੇ ਉਹ ਵੀ ਸ਼ਾਮਲ ਕੀਤੀ ਗਈ ਹੈ। ਬਾਕੀ ਦੂਜਾ ਜਿਹੜਾ ਬਾਕੀ ਇਹ ਡਿਟੇਲ ਜਿਹੜੀ ਤੁਹਾਨੂੰ ਇਹਦੀ ਸਾਰੀ ਮਿਲ ਜੂਗੀ ਦੂਜਾ ਹੈਗਾ ਕਿ ਲੁਧਿਆਣਾ ਦੇ ਵਿੱਚ ਇੱਕ ਨਵੀਂ ਸਬ ਤਹਿਸੀਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ ਲੁਧਿਆਣਾ ਨਾਰਥ ਉਹਦੇ ਵਿੱਚ ਚਾਰ ਪਟਵਾਰ ਸੈਕਟਰ ਨੇ ਜਿਹੜੇ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ ਕਾਨੂੰਗੋ ਦੇ ਕਿਹਨੇ ਇੱਕ ਕਾਨੂੰਗੋ ਸੈਕਟਰ ਹੈ ਤੇ 7 ਤੋਂ 8 ਪਿੰਡ ਨੇ ਉਹਨਾਂ ਨੂੰ ਲੋਕਾਂ ਨਾਲ ਸਲਾਹ ਕਰਕੇ ਹੀ ਉਹਨਾਂ ਦੀ رائے ਲੈ ਕੇ ਇਹ ਕੀਤਾ ਗਿਆ ਤੇ ਇੱਕ ਸਬ ਤਹਿਸੀਲ ਜਿਹੜੀ ਹੈ ਲੁਧਿਆਣਾ ਨੌਰਥ ਬਣਾਈ ਜਾ ਰਹੀ ਜਿੱਥੇ ਇੱਕ ਨਹਿ ਤਹਿਸੀਲਦਾਰ ਬੈਠਿਆ ਕਰਨਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਪਣੇ ਕੰਮ ਕਰਾਉਣ ਦੇ ਵਿੱਚ ਸੌਖ ਹੋ ਜਾਏ ਨੰਬਰ 3 ਤੇ ਹੈਗਾ ਜੀ ਬਰਨਾਲਾ ਜਿਹੜੀ ਨਗਰ ਕਾਉਂਸਲ ਹੈ ਉਹਨੂੰ ਨਗਰ ਨਿਗਮ ਜੋ ਕਾਰਪੋਰੇਸ਼ਨ ਵਜੋਂ ਅਪਗ੍ਰੇਡ ਕੀਤਾ ਗਿਆ ਕਿਉਂਕਿ ਬਰਨਾਲੇ ਦੀ ਜਿਹੜੀ ਆਬਾਦੀ ਹੈ ਉਹ ਵੀ ਤੇ ਜਿਹੜੀ ਜੀਐਸਟੀ ਦੀ ਕਲੈਕਸ਼ਨ ਹੈ ਉਹ ਵੀ ਉਹ ਸਾਰੇ ਜਿਹੜੀ ਕੰਡੀਸ਼ਨਸ ਨੇ ਉਹ ਪੂਰੀਆਂ ਕਰਦੀ ਹੈ ਬਰਨਾਲਾ ਸ਼ਹਿਰ ਦੀ ਜਿਹੜੀ ਹੱਦ ਹੈ ਇੰਡਸਟਰੀ ਵੀ ਬਹੁਤ ਉੱਥੇ ਜਿਹੜੀ ਹੈ ਉਹ ਮੌਜੂਦ ਹੈ Air Force Station ਮੌਜੂਦ ਹੈ ਬਰਨਾਲੇ ਦੇ ਲੋਕਾਂ ਦੀ ਬਹੁਤ ਦੇਰ ਤੋਂ ਇਹ ਮੰਗ ਵੀ ਸੀ ਕਿ ਸਾਨੂੰ ਕਾਰਪੋਰੇਸ਼ਨ ਦਾ ਦਰਜਾ ਦਿੱਤਾ ਜਾਵੇ ਜੋ ਬਰਨਾਲਾ ਜਿਹੜਾ ਨਗਰ ਕੌਂਸਲ ਸੀ ਉਹਨੂੰ ਕਾਰਪੋਰੇਸ਼ਨ ਦਾ ਦਰਜਾ ਉਹਦੀ ਪ੍ਰਵਾਨਗੀ ਜਿਹੜੀ ਹੈ ਉਹ ਮੰਤਰੀ ਮੰਡਲ ਦੇ ਵਿੱਚ ਦਿੱਤੀ ਗਈ ਹੈ ਪੰਜਾਬ ਸਪੋਰਟਸ ਮੈਡੀਕਲ ਕੇਡਰ ਦੀਆਂ 14 ਗਰੁੱਪ A ਦੀਆਂ 16 ਗਰੁੱਪ B ਦੀਆਂ ਤੇ 80 ਗਰੁੱਪ C ਦੀਆਂ ਲਗਭਗ 100 ਤੋਂ ਬਾਅਦ ਇਹ ਨਵੇਂ ਪੋਸਟਾ ਕ੍ਰੀਏਟ ਕੀਤੇ ਗਏ ਆ ਸਪੋਰਟਸ ਮੈਡੀਸਨ ਨਾਲ ਰਿਲੇਟਡ ਫਿਜ਼ੀਓਥੈਰੇਪਿਸਟ ਯੋਗਾ ਜਾਂ ਜਿਹੜੇ ਡਾਕਟਰ ਨੇ ਸਪੋਰਟਸ ਨਾਲ ਰਿਲੇਟਡ ਜਿਹੜੀਆਂ ਇੰਜਰੀਜ਼ ਹੋ ਜਾਂਦੀਆਂ ਨੇ ਉਹਨਾਂ ਨੂੰ ਤਿੰਨ ਸਾਲ ਦੀ ਜਿਹੜਾ ਉਹ ਕੰਟਰੈਕਟ ਕੀਤਾ ਜਾਊਗਾ ਦੇ ਸਪੋਰਟਸ ਦੇ ਵਿੱਚ ਇੱਕ ਖਾਸ ਤੌਰ ਤੇ ਇਹ ਇਹਦੇ ਵਿੱਚ ਜਿਹੜਾ ਸਪੋਰਟਸ ਵਾਲਾ ਉਹਦੇ ਵਿੱਚ ਪਟਿਆਲਾ ਸੰਗਰੂਰ ਬਠਿੰਡਾ ਫਰੀਦਕੋਟ ਫਾਜ਼ਿਲਕਾ ਲੁਧਿਆਣਾ ਅੰਮ੍ਰਿਤਸਰ ਗੁਰਦਾਸਪੁਰ ਜਲੰਧਰ ਸਾਵਿਆਦਾ ਹੀਸਿੰਗਨਗਰ ਰੋਪੜ ਅਤੇ ਹੁਸ਼ਿਆਰਪੁਰ ਵਰਗੇ ਖੇਡ ਜ਼ਿਲ੍ਹਿਆਂ ਚੋਂ ਉਹਨਾਂ ਤਾਇਨਾਤ ਕੀਤਾ ਜਿੱਥੇ ਜ਼ਿਆਦਾ ਇਨਫਰਾਸਟ੍ਰਕਚਰ ਵੀ ਹੈਗਾ ਤੇ ਖਿਡਾਰੀ ਵੀ ਜ਼ਿਆਦਾ ਇਹਨਾਂ ਜ਼ਿਲ੍ਹਿਆਂ ਚ ਹੈਗੇ ਨੇ ਸੋ ਤਾਂ ਕਿ ਉਹਨਾਂ ਦੇ ਜੇ ਕੋਈ 6 ਵਜੇ ਦੀ ਹੈ ਤਾਂ ਕਵਰੀਛ ਜਲਦੀ ਹੋਵੇ ਤੇ ਨਾਲ-ਨਾਲ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਵੀ ਸੁਧਰੇ ਕਿਉਂਕਿ ਨਾਲ-ਨਾਲ ਸਾਰੇ ਜਿਹੜੇ ਡਾਕਟਰ ਰਹਿਣਗੇ ਜਾਂ ਫਿਜ਼ਿਓਥੈਰੇਪਿਸਟ ਰਹਿਣਗੇ ਤਾਂ ਪਲੇਅਰ ਦੀ ਜਿਹੜੀ ਸਰੀਰਕ ਸਮਰੱਥਾ ਜਿਹੜੀ ਉਹ ਵਧਦੀ ਹੈ ਇੱਕ ਡੇਰਾਬਸੀ ਦੇ ਵਿੱਚ 100 ਬੈੱਡ ਦਾ ਜਿਹੜਾ ਹਸਪੀਟਲ ਹੈ ਐ, ਜਿਹੜਾ ਹਸਪੀਟਲ ਹੈ। ਐਸਆਈ ਹਸਪੀਟਲ ਜਿਹੜਾ ਉਹ ਖੋਲਣ ਦੀ ਪਰਵਾਨਗੀ ਦਿੱਤੀ ਗਈ ਹੈ ਤੇ ਉਹਦੇ ਵਾਸਤੇ ਜਿਹੜੀ ਜ਼ਮੀਨ ਜਿਹੜੀ ਹੈ ਉਹ ਮੁਹैया कराई ਜਾਊਗੀ ਕਿਉਂਕਿ ਸੈਂਟਰ ਗਵਰਨਮੈਂਟ ਬਣਾਉਂਦੀ ਹੈ ਹਸਪੀਟਲ ਪਰ ਜ਼ਮੀਨ ਸਟੇਟ ਨੂੰ ਜਿਹੜੀ ਪੈਂਦੀ ਹੈ। ਜਿੱਥੇ ਕਿ ਮਜ਼ਦੂਰਾਂ ਦਾ ਜਾ ਗਰੀਬਾਂ ਦਾ ਇਲਾਜ ਹੁੰਦਾ ਹੈ। ਐਸਆਈ ਹਸਪੀਟਲ ਜਿਹੜਾ ਹੈ ਉਹਦੇ ਵਾਸਤੇ ਜ਼ਮੀਨ ਜਿਹੜੀ ਹੈ ਉਹਦੀ ਪਰਵਾਨਗੀ ਦਿੱਤੀ ਗਈ ਹੈ 4 ਕਿੱਲੇ। ਜੀ ਸਰ 4 ਏਕੜ 4 ਏਕੜ 4 ਏਕੜ ਜ਼ਮੀਨ ਹੈ ਜੋ ਸਰਕਾਰ ਦੀ ਹੋਈ ਹੈ ਸਰਕਾਰ ਨੂੰ ਹੀ ਜਿਹੜੀ ਹੈ ਸੈਂਟਰ ਸਰਕਾਰ ਨੂੰ ਉਹ ਦੇ ਦੇਣੀ ਹੈ ਲੀਸ ਤੇ ਬਾਅਦ ਚ ਜਦੋਂ ਹਸਪੀਟਲ ਬਣ ਜਾਊਗਾ ਤਾਂ ਪੰਜਾਬ ਸਰਕਾਰ ਦੀ ਪ੍ਰਾਪਰਟੀ ਬਣ ਜਾਊਗੀ। ਤੇ ਬਾਕੀ ਜਿਹੜੇ ਰੀਹੈਬ ਸੈਂਟਰ ਨੇ ਨਸ਼ਾ ਮੁਕਤੀ ਕੇਂਦਰ ਨੇ ਉਹਨਾਂ ਦਾ ਜਿਹੜਾ ਰੂਲਸ ਐਂਡ ਰੈਗੂਲੇਸ਼ਨ ਨੇ ਉਹਨਾਂ ਦੇ ਵਿੱਚ ਸੋਧ ਕੀਤੀ ਗਈ ਹੈ ਇੱਕ ਤਾਂ ਹੁਣ ਅੱਜ ਕਿਸੇ ਕੋਲ 20 ਵੀ ਨਹੀਂ ਪ੍ਰਾਈਵੇਟ ਕਿਸੇ ਕੋਲ 22 21 ਵੀ ਨਹੀਂ ਇੱਕ ਤਾਂ ਪੰਜ ਤੇ ਲੈਂਦਾ ਜਾਊਗਾ ਉਹਨੂੰ ਤੇ ਨਾਲ ਬਾਇਓਮੈਟ੍ਰਿਕ ਹਾਜ਼ਰੀਆਂ ਲੱਗਣਗੀਆਂ ਜਿਹੜੀ ਉੱਥੇ ਦਵਾਈ ਦਿੱਤੀ ਜਾਂਦੀ ਹੈ ਉਸ ਦਵਾਈ ਦੀ ਚੈੱਕ ਅਪ ਉਸ ਦਵਾਈ ਦਾ ਸਰਟੀਫਿਕੇਸ਼ਨ ਡਿਸਟ੍ਰਿਬਿਊਸ਼ਨ ਉਹ ਸਾਰੀ ਸਰਕਾਰ ਦੇ ਦੇਖਰੇਖ ਚ ਹੋਊਗੀ ਹੁਣ ਤੱਕ ਉਹ ਉਸ ਨਾਲ ਸੰਬੰਧਿਤ ਕੋਈ ਰੂਲ ਹੈ ਨਹੀਂ ਕਿਸੇ ਨੂੰ ਕਿੰਨੀ ਵੀ ਦਵਾਈ ਦੇ ਦਿੰਦੇ ਨੇ ਉਹ ਮਿਸਯੂਜ਼ ਵੀ ਹੋਈਆਂ ਕਈ ਦਵਾਈਆਂ ਕਿ ਉਹ ਬਾਹਰ ਵੇਚ ਦਿੰਦੇ ਆ ਜਾਂ ਵਟ ਏਵਰ ਤਾਂ ਜਿਹੜੀ ਖਰੜ ਦੀ ਸਾਡੀ ਲੈਬ ਹੈ ਉਥੋਂ ਇਹ ਸਾਰਾ ਆਪਰੇਟ ਹੋਊਗਾ ਤੇ ਜਿਹੜੇ ਜਿੰਨੇ ਵੀ 140 ਤੋਂ 145 ਦੇ ਕਰੀਬ ਰੀਹੈਬ ਸੈਂਟਰ ਪ੍ਰਾਈਵੇਟ ਚੱਲਦੇ ਨੇ ਤੇ ਉਹਨਾਂ ਨੂੰ ਤਾਂ ਕਿ ਇਹਨਾਂ ਕੇਂਦਰਾਂ ਤੋਂ ਜਿਹੜੇ ਰੀਹੈਬ ਸੈਂਟਰ ਨੇ ਨਸ਼ਾ ਛਡਾਊ ਕੇਂਦਰ ਨੇ ਇਹਨਾਂ ਦੇ ਨਿਯਮਾਂ ਨੂੰ ਮਜ਼ਬੂਤ ਕਰਕੇ ਤੇ ਓਟ ਕਲੀਨਿਕ ਵੀ ਇਹਦੇ ਵਿੱਚ ਆ ਜਾਣਗੇ ਤਾਂ ਕਿ ਨਿਯਮਤ ਕੀਤਾ ਜਾ ਸਕੇ ਕਿਉਂਕਿ ਕਈ ਸ਼ਿਕਾਇਤਾਂ ਇਸ ਤਰ੍ਹਾਂ ਦੀ ਵੀ ਆਈਆਂ ਨੇ ਕਿ ਉੱਥੇ ਟੌਰਚਰ ਵੀ ਹੁੰਦਾ ਹੈ ਜਾਂ ਜ਼ਬਰਦਸਤੀ ਕੋਈ ਉਹਨਾਂ ਤੋਂ ਕੰਮ ਕਰਾਉਂਦੇ ਆ ਜਾਂ ਦਵਾਈ ਦਿੰਦੇ ਆ ਜਾਂ ਕੁਝ ਇਸ ਤਰ੍ਹਾਂ ਦਾ ਉਹ ਸਾਰੇ ਉਹਨਾਂ ਦੀਆਂ ਜੋ ਸਾਰੇ ਪਾਸੇ ਰਿਪੋਰਟਾਂ ਲੈ ਕੇ ਤੇ ਜਿਹੜੇ ਰੂਲ ਨੇ ਉਹ ਲਾਗੂ ਕੀਤੇ ਜਾਣ ਸੋ ਸੱਤ ਏਜੈਂਡੇ ਹਿਪੋਥੀਕੇਸ਼ਨ ਵਾਲਾ ਸੋ ਜੋ ਇਕੂ ਟੇਬਲ ਮਾਰਜਿਨ ਤੇ ਹਿਪੋਥੀਕੇਸ਼ਨ ਵਾਲੇ ਤੇ ਜੋ ਹਾਂ ਲਿਮਿਟ ਲਾਤਾ ਕੈਪ ਹਾਂ ਇੱਕ ਇੰਡਸਟਰੀ ਦੀ ਡਿਮਾਂਡ ਇੰਡਸਟਰੀ ਦੀ ਡਿਮਾਂਡ ਸੀਗੀ ਤੇ ਉਹ ਚ ਬੈਂਕਿੰਗ ਦੇ ਵਿੱਚ 5 ਲੱਖ ਦੀ ਕੈਪਿੰਗ 5 ਲੱਖ ਦੀ ਕੈਪਿੰਗ ਕੀਤੀ ਹੈ ਤੇ 1000 ਪੱਲੇ ਲੱਖ ਰੁਪਏ ਅਸੀਂ ਉਹ 1000 ਹਜ਼ਾਰ ਜੋ ਰਜਿਸਟ੍ਰੇਸ਼ਨ ਸਟੈਂਪ ਡਿਊਟੀ ਦਾ ਸੋ ਏ ਅੱਜ ਸੱਤ ਏਜੰਡੇ ਜਿਹੜੇ ਨੇ ਉਹ ਪ੍ਰਵਾਨ ਹੋਏ ਨੇ ਤੇ ਇਹਦੇ ਵਿੱਚ ਸੱਤ ਦੇ ਸੱਤਾਂ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਸੀ ਦੇ ਵਕ ਵਕ ਕੈਬਨਿਟ ਮੰਤਰੀਆਂ ਦੀਆਂ ਉਹਨਾਂ ਦੀਆਂ ਰਿਪੋਰਟਾਂ ਵੀ ਲਈਆਂ ਗਈਆਂ ਨੇ ਤੇ ਪਬਲਿਕ ਵਿਊਜ਼ ਵੀ ਲੈ ਗਏ ਨੇ ਤਾਂ ਕਿ ਇਹ ਜਿਹੜੇ ਫੈਸਲੇ ਨੇ ਉਹ ਲੋਕਪੱਖੀ ਹੋ ਰਹਿਣ ਔਰ ਕੋਈ ਇਸ ਤਰ੍ਹਾਂ ਦਾ ਫੈਸਲਾ ਨਾ ਹੋਵੇ ਜਿਹਦੇ ਨਾਲ ਲੋਕਾਂ ਦੀ ਕੋਈ ਵਿੱਤੀ ਬੋਝ ਜਾ ਕੋਈ ਖਜੜਖਵਾਰੀ ਜੜੀ ਹੈ ਵਾਦੀ ਹੋਵੇ ਇਹ ਸਿਰਫ ਸਿਸਟਮ ਨੂੰ ਹੋਰ ਸੌਖਾ ਕਰਨ ਦੀ ਜਿਹੜੀ ਇੱਕ ਆਮਾ ਦੀ ਪਾਰਟੀ ਦੀ ਜਿਹੜੀ ਹੈ ਉਹ ਐਫਰਟ ਹੈ ਸਾਡੇ ਮੈਨੀਫੈਸਟੋ ਚ ਵੀ ਅਸੀਂ ਕਿਹਾ ਕਿ ਅਸੀਂ ਈਜ਼ ਟੂ ਬਿਜ਼ਨਸ ਜਿਹੜਾ ਹੈ ਉਹ ਉਹ ਉਹਦੇ ਵਿੱਚ ਨੰਬਰ 1 ਤੇ ਪੰਜਾਬ ਆਉਂਦਾ ਹੈ ਇਸ ਵਕਤ ਕੰਮ ਕਰਨ ਦੇ ਵਿੱਚ ਜਦ ਵਪਾਰ ਕਰਨ ਦੇ ਵਿੱਚ ਸੌਖ ਹੈ ਹੀ ਤੇ ਆਕੇ ਪਰਮਿਸ਼ਨਾਂ ਜਾਂ ਜਿਹੜੀਆਂ ਕੰਪਲਿਕੇਸ਼ਨਸ ਨੇ ਜਾਂ ਜਿਹੜੀਆਂ ਦਫਤਰੀ ਖੱਜਲ ਖਵਾਰੀਆਂ ਨੇ ਉਹ ਘਟਾਏ ਜਾ ਸਕਣ। ਸੋ ਇਹ ਅੱਜ ਫੈਸਲੇ ਜਿਹੜੇ ਨੇ ਉਹ ਕੈਬਨਟ ਦੇ ਵਿੱਚ ਹੋਏ। ਹਾਂਜੀ। ਉਹ ਐਕਚੁਅਲੀ ਜੋ ਅਹਿਮ ਨਿਸਤਰਾ ਹਾਈਪੋਥੀਕੇਸ਼ਨ ਔਰ ਇਕਵਿਟੇਬਲ ਮਾਰਗੇਜ ਦਾ ਇੱਕ ਬੜਾ ਇਸ਼ੂ ਸੀ ਕਿ ਜਿਹ ਜੋ ਹੈ ਜਾ ਤੋ ਹਾਈਪੋਥੀਕੇਸ਼ਨ ਹੁੰਦਾ ਹੈ ਜਾਂ ਜੋ ਹੈ ਇਕੁਟੇਬਲ ਮਾਰਗੇਜ ਹੁੰਦਾ ਹੈ ਸੋ ਬਟ ਨਾਰਮਲੀ ਜੋ ਹੈ ਉਹਦੀ ਇੰਟਰਪ੍ਰੀਟੇਸ਼ਨ ਕਰ ਕਰਕੇ ਹਾਈਪੋਥੀਕੇਸ਼ਨ ਵੀ ਕਰ ਸਕਦੇ ਦਿੰਦੇ ਸੀ ਤੇ ਇਕੁਟੇਬਲ ਮਾਰਗੇਜ ਅਦਰਵਾਈਜ਼ ਇਕੁਟੇਬਲ ਮਾਰਗੇਜ ਜੋ ਹੈ ਪ੍ਰੋਪਰਟੀ ਜਿਹੜੀਆਂ ਜੋ ਹੈ ਇਮੋਵੇਬਲ ਹੈ ਉਹਦੀ ਹੁੰਦੀ ਹੈ ਮੂਵੇਬਲ ਦੀ ਹੁੰਦੀ ਹੈ ਹਾਈਪੋਥੀਕੇਸ਼ਨ ਇਹ ਬੈਂਕਾਂ ਵੱਲੋਂ ਮਿਸ ਇੰਟਰਪ੍ਰੀਟੇਸ਼ਨ ਕਰ ਕਰਕੇ ਉਹਨਾਂ ਨੂੰ 1.1% 1% ਦੇਣਾ ਪੈਂਦਾ ਸੀ ਇਸ ਲਈ ਜੋ ਹੈ ਇੰਡਸਟਰੀ ਦੀ ਡਿਮਾਂਡ ਸੀ ਕਿ ਇਹਦੇ ਨਾਲ ਸਾਡਾ ਜੋ ਹੈ ਜ਼ਿਆਦਾ ਜੋ ਹੈ ਸਟੈਂਪ ਡਿਊਟੀ ਵੀ ਪੇ ਕਰਨਾ ਪੈ ਰਿਹਾ ਡਬਲ ਪੇ ਕਰਨਾ ਪੈ ਰਿਹਾ ਤਾਂ ਇਹਦੇ ਵਿੱਚ ਜੋ ਹੈ ਪਹਿਲਾਂ ਤੋਂ ਅਸੀਂ ਕਲੀਅਰ ਕਲੈਰੀਫਾਈ ਕਰ ਦਿੱਤਾ ਲੇਕਿਨ ਫਿਰ ਵੀ ਬੈਂਕਾਂ ਦੀ ਪ੍ਰੈਕਟਿਸ ਕਰ ਕਰਕੇ ਹੋ ਰਹੀ ਸੀ ਤੇ ਇਹਨੂੰ ਹੋਰ ਕਲੈਰੀਫਾਈ ਕਰਨ ਕਰਕੇ ਉਹਨਾਂ ਨੇ ਕਿਹਾ ਕਿ ਠੀਕ ਹੈ ਇਹਨਾਂ ਨੂੰ ਕੈਪਿੰਗ ਕਰਤਾ ਜਦੋਂ ਕੈਪਿੰਗ ਕਰ ਦਿੱਤਾ ਹੈ ਕਿ ਜੇਕਰ ਉਹ ਲੱਗੇਗਾ ਤਾਂ ਮੈਕਸਿਮਮ 5 लाख ही होएगा जब अगर 1% होता है तो जैसे मैं 100 करोड़ रुपए दलनेदा है तो 100 करोड़ रुपए का जो है अगर 1% है तो 1 करोड़ हो जाता है लेकिन मैक्सिमम ओदी कैपिंग जो है वो जो है 5 लाख रुपए होएगी यस, बेसिकली ओदेचे लॉस दी शेकर दी जो है ये है कि ਜਾਂ ਤੋ ਇੱਕ ਕੰਪਲਾਈਂਸ ਹੈ ਜਿਹਨੂੰ ਆਪਾਂ ਰੇਟ ਉਹ ਕਰ ਰਹੇ ਕਿ ਜੇ ਫਲਾਈਟ ਹੋ ਗਿਆ ਸਾਰੇ ਦੇ ਸਾਰੇ ਜੋ ਹੈ ਪਹਿਲਾ ਜੋ ਹੈ ਜਦੋਂ ਇੱਥੇ ਲੋਨ ਲੈ ਰਹੇ ਸੀ ਉਹ ਲੋਨ ਚੰਡੀਗੜ੍ਹ ਤੋਂ ਲੈ ਰਹੇ ਕੰਪਨੀ ਦੀ ਆਪਣੀ ਦੂਸਰੇ ਹੈੱਡਕੁਆਰਟਰ ਤੋਂ ਲੈ ਰਹੇ ਤਾਂ ਸਾਨੂੰ ਨੁਕਸਾਨ ਹੋ ਜਾਂਦਾ ਸੀ ਆਦਰਵਾਇਜ਼ ਸਾਡਾ ਰੈਵਨਿਊ ਇਸ ਤੋਂ ਆ ਰਿਹਾ ਸੀ ਕਰੀਬ 250 ਕਰੋੜ ਰੁਪਏ ਜੀ ਸਾਡਾ ਜਿਹੜਾ ਕਾਫਲਾ ਪਹਿਲਾ ਕਾਫਲਾ ਕਸ਼ਮੀਰ ਤੋਂ ਚੱਲੂ ਹੈ ਜੀ ਸ਼੍ਰੀਨਗਰ ਤੋਂ ਉਥੇ ਕਸ਼ਮੀਰੀ ਪੰਡਤ ਜਿਹੜੇ ਨੇ ਉਹ ਵੀ ਉਸ ਯਾਤਰਾ 'ਚ ਸ਼ਾਮਲ ਹੋਣਗੇ ਤੇ ਸਾਰੇ ਦੇਸ਼ ਦੇ ਮੁੱਖ ਮੰਤਰੀ ਸਹਿਬਾਨ ਉਹਨਾਂ ਨੂੰ ਸੱਦਾ ਪੱਤਰ ਗਏ ਨੇ ਰਾਸ਼ਟਰਪਤੀ ਜੀ ਨੂੰ ਕੱਲ ਮੈਂ ਮਹਾਮੈਂ ਰਾਸ਼ਟਰਪਤੀ ਜੀ ਨੂੰ ਮਿਲ ਕੇ ਆਇਆ ਪ੍ਰਧਾਨ ਮੰਤਰੀ ਜੀ ਤੋਂ ਟਾਈਮ ਮੰਗਿਆ ਹੋਇਆ ਜਦੋਂ ਵੀ ਉਹ ਟਾਈਮ ਦੇ ਦੇਣਗੇ ਤੇ ਨਿੱਜੀ ਤੌਰ ਤੇ ਸੱਦਾ ਪੱਤਰ ਵੀ ਦੇ ਕੇ ਆਵਾਂਗੇ ਤੇ ਬਾਕੀ ਤੁਹਾਨੂੰ ਸਾਰਾ ਜਿਹੜਾ ਪੂਰਾ 1 ਮਹੀਨੇ ਦੇ ਸਮਾਗਮਾਂ ਦਾ ਮੇਰੇ ਖਿਆਲ ਤੁਹਾਡੇ ਕੋਲ ਆ ਹੀ ਗਿਆ ਹੋਣਾ ਤਾਂ 10-14 ਜਗਤੋਂ ਕਾਫਲੇ ਯਾਤਰਾਵਾਂ ਚੱਲਣ ਗਿਆ। ਗੁਰੂ ਸਾਹਿਬ ਜਿੰਨ ਜਿੰਨਾ ਪਿੰਡਾਂ ਦੇ ਵਿੱਚ ਜਾਂ ਜਿੰਨ ਜਿੰਨਾ ਥਾਵਾਂ ਤੇ ਉਹਨਾਂ ਦੇ ਚਰਨ ਛੋਪਾ ਪ੍ਰਾਪਤ ਕਰਤੀ ਹੈ। ਉੱਥੇ ਅਦੁੱਤੀ ਕੀਰਤਨ ਸਮਾਗਮ, ਦੀਵਾਨ ਔਰ ਲੇਜ਼ਰ ਐਂਡ ਸਾਊਂਡ ਸ਼ੋ ਜਿਹੜੇ ਕਿ ਗੁਰੂ ਸਾਹਿਬ ਦੀ ਜੀਵਨੀ ਬਾਰੇ ਭਾਈ ਸਤੀਦਾਸ ਭਾਈ ਮਤਿਦਾਸ ਭਾਈ ਦੇਵਾਲਾ ਜੀ ਉਹਨਾਂ ਦੀ ਸ਼ਾਤਾਂ ਬਾਰੇ ਜਿਹੜੇ ਚਾਨਣਾ ਪਾਉਣਗੇ। ਤੇ ਜਾ ਕੇ ਸਾਰੇ 23 24 25 ਤਰੀਕ ਨੂੰ ਜਿਹੜੇ ਫੰਕਸ਼ਨ ਨੇ ਉਹ ਅਨੰਦਪੁਰ ਸਾਹਿਬ ਕੱਠੇ ਹੋਣਗੇ ਤੇ 24 ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਨੰਦਪੁਰ ਸਾਹਿਬੇ ਕਿ ਹੋਊਗਾ ਤੇ 25 ਤਰੀਕ ਨੂੰ ਭੋਗ ਭਾਗ ਪਹਿਣਗੇ ਤੇ ਉਸ ਤੋਂ ਬਾਅਦ ਫਿਰ ਦਿੱਲੀ ਲਈ ਰਵਾਨਗੀ ਹੋਗੀ ਚਾਂਦਨੀ ਚੌਕ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਸੀ ਨਹੀਂ estrangda ji koi nahi ae tvaade matlab channel na te main dekh charcha zarur suni hai ਪਰ ਸਾਡੇ ਵੱਲੋਂ ਹਜੇ ਕੋਈ ਇਸ ਤਰ੍ਹਾਂ ਦਾ ਹੋ ਨਹੀਂ ਕਿ ਕੋਈ ਇਸ ਤਰ੍ਹਾਂ ਦੀ ਸਪੈਸ਼ਲ ਮੀਟਿੰਗ ਜਾਂ ਕੋਈ ਹੋ ਬਾਕੀ ਕੈਬਨੇਟ ਜਿਹੜੀ ਕਲੈਕਟਿਵ ਡਿਸੀਜਨ ਲੈਂਦੀ ਹੈ ਹਜੇ ਕੈਬਨੇਟ ਉਸ ਤੋਂ ਪਹਿਲਾਂ ਇੱਕ ਦੋ ਕੈਬਨੇਟਸ ਹੋਰ ਹੋਣਗੇ ਕੋਈ ਹੋਇਆ ਤਾਂ ਦੱਸਾਂਗੇ ਤੁਹਾਨੂੰ ਦੇਖੋ ਜੀ ਜਿਹੜੇ ਐਨਜੀਟੀ ਦੇ ਜੱਜ ਜਿਹੜੇ ਸੀਗੇ ਉੱਥੇ ਜਸਟਿਸ ਸੀਗੇ ਜਿਹੜੇ ਰਟਾਇਰ ਹੋਏ ਤਾਂ ਉਹਨਾਂ ਨੇ ਰਟਾਇਰਮੈਂਟ ਦੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਸੀ ਕਿ ਜੀ ਨਾ ਹੀ ਲੱਗਦਾ ਪੰਜਾਬ ਦਾ ਮਤਲਬ ਪਰਾਲੀ ਦਾ ਜਿਹੜਾ ਧੂਆ ਹੈ ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਟੂ ਸਾਊਥ ਹਵਾ ਚਲਣੀ ਚਾਹੀਦੀ ਪਹਿਲਾਂ ਕੋਈ ਹਵਾ ਨਹੀਂ ਚੱਲ ਰਹੀ ਕਿਵੇਂ ਜਾਊਗਾ ਜੀ ਇਦਾਂ ਔਰ ਹਾਜੀ 70 ਤੋਂ 80% ਸਾਡੀ ਫਸਲ ਨਹੀਂ ਆਈ ਹਾਲੇ ਸਿਰਫ 90 ਲੱਖ ਮੀਟਰ ਕਿਟਨ ਆਈ ਹੈ ਤਾਂ ਹਜੇ 90 ਆਉਣ ਹੀ ਆ ਲਗਭਗ ਤੇ ਅੱਗ ਨਹੀਂ ਲਾਈ ਤੇ ਪਹਿਲੀ ਕਿਹਨੇ ਪਹੁੰਚ ਗਿਆ 15 ਦਿਨ ਹੋ ਗਏ 10 15 ਦਿਨ ਹੋ ਗਏ ਸਰਸਾ ਸਾਹਿਬ ਨੇ ਤਾਂ ਪਹਿਲੀ ਕਹਿੰਦਾ ਕਿਹਨੇ ਪਹੁੰਚ ਗਿਆ ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ ਬਸ ਜਸਟ ਵੀ ਤੁਸੀਂ ਹੁਣ ਉਹਨਾਂ ਤੋਂ ਯਮਨਾ ਨਹੀਂ ਸਾਫ ਹੋਰੀ ਇੱਕ ਨਵੀਂ ਯਮਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ ਉਹ ਉਹ ਕਿਸੇ ਹੋਰ ਯਮਨਾ ਚ ਨਾ ਹੋਣਗੇ ਹਣਾ ਚਲੋ ਮੋਦੀ ਜੀ ਤਾਂ ਜਮਨਾ ਛੱਡੋ ਉਹ ਤਾਂ VOTER ਵੀ ਆਪਦੇ ਨਵੇਂ ਬਣਾ ਰਹੇ ਨੇ ਉਹ ਤਾਂ ਮਤਲਬ ਵੀ ਸਾਡੇ ਤਾਂ ਲੋਕ ਹੀ ਹੋਰ ਨੇ ਵੋਟਾਂ ਪਾਉਣ ਵਾਲੇ ਆਪਣੀ ਤਾਂ ਲੋੜ ਹੀ ਨਹੀਂ ਰਹਿਣੀ ਪਬਲਿਕ ਦੀ ਸੋ ਫਿਰ ਦਿੱਲੀ ਦਾ ਜਿਹੜਾ IQ E A Q I ਜਿਹੜਾ ਲੈਵਲ ਸੀਗਾ ਉਹ 400 ਤੇ 500 ਤੇ 800 900 ਤੇ ਕਿਵੇਂ ਚੱਲ ਗਿਆ ਜੀ ਤੇ ਫਿਰ ਦਿੱਲੀ ਤੋਂ ਅੱਗੇ ਕਿਉਂ ਨਹੀਂ ਜਾਂਦਾ ਤੂੰ ਰੁਕ ਜਾਂਦਾ ਜੀ ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਨਨਟ ਪਾਲਿਸੀ ਰਹਿਣਾ ਜਾ ਮੈਂ ਦਿੱਲੀ ਦੇ ਐਸ ਇਲਾਕੇ ਚ ਹੀ ਰਹਿਣਾ ਬਸ ਇੱਥੇ ਮੇਰਾ ਮੁਕਾਮ ਹੈ ਇੱਥੇ ਖਤਮ ਹੋ ਜਾਣਾ ਮੈਂ ਅੱਗੇ ਕਿਉਂ ਲੰਗਦਾ ਜੀ ਫਿਰ ਉਹ ਸੋ ਇਹ ਤਾਂ ਇੱਕ ਨਾ ਪੋਲਿਟਿਕਲ ਮੁੱਦਾ ਬਣਾ ਰੱਖਿਆ ਹੈ ਬਦਨਾਮ ਕਰਨ ਵਾਸਤੇ ਔਰ ਅੰਨਦਾਤੇ ਨੂੰ ਮੈਂ ਪਹਿਲੇ ਦੋਨੋਂ ਕਹਿੰਦਾ ਰਿਹਾ ਅੰਨਦਾਤੇ ਨੂੰ ਬਦਨਾਮ ਨਾ ਕਰੋ ਕੋਈ ਆਲਟਰਨੇਟਿਵ ਦਿਓ ਜਾਂ ਕੋਈ ਸੋਲੂਸ਼ਨ ਦਿਓ ਜੇ ਜੰਗਾਂ ਰਕਵਾ ਸਕਦੇ ਨੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਬਹੁਤ ਸਾਰੀ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਬਿਸ਼ਪ ਗੁਰੂ ਦਾ ਡੰਕਾ ਵੱਜ ਰਿਹਾ ਤਾਂ ਪਰਾਲੀ ਦਾ ਮਸਲਾ ਹੱਲ ਕਰਨ ਵਾਸਤੇ ਬੁਲਾ ਲੈਣ ਉਹ ਜਿੰਨ ਜਿੰਨ ਸਟੇਟਾਂ ਚ ਪ੍ਰਾਲੀ ਜਲਦੀ ਜੂਪੀ ਹੈ ਹਰਿਆਣਾ ਹੈ ਪੰਜਾਬ ਹੈ ਰਾਜਸਥਾਨ ਹੈ ਤੇ ਉਹ ਬੁਲਾ ਲੈਣ ਉਹਨਾਂ ਨਾਲ ਗੱਲ ਕਰ ਲੈਣ ਕੀ ਹੱਲ ਹੈ ਇਹਦਾ ਤੇ ਕੋਈ ਕੰਪਨਸੇਸ਼ਨ ਦੇਣੀ ਹੈ ਜਾਂ ਕੋਈ ਕ੍ਰੌਪ ਡਾਈਵਰਸੀਫਿਕੇਸ਼ਨ ਵੱਲ ਜਾਣਾ ਹੈ ਸاسي ਚਲੇ ਜਾਵਾਂਗੇ ਉੱਥੇ ਅਸੀਂ ਆਪਣੇ ਆਪਣੇ ਵਿਚਾਰ ਰੱਖਦਾਂਗੇ ਸਾਰੇ ਉਹੀ ਤਾਂ ਕਹਿਣਾ ਹੈ ਜੀ ਦੇਖੋ ਕਿ ਕੋਈ ਨਾ ਕੋਈ ਤੁਹਾਨੂੰ ਹੱਲ ਦੇਉਂਗੇ ਤਾਂ ਉਹ ਹੋਊਗਾ ਨਾ ਜਾਂ ਫਿਰ ਕ੍ਰੋਪ ਡਾਇਰ ਰਿਸਰਫੀਕੇਸ਼ਨ ਦੇ ਦੋ ਤੇ ਮਤਲਬ ਸਾਨੂੰ ਕੋਈ ਹੋਰ ਫਸਲ ਬੀਜ ਕੇ ਉਹਨੇ ਹੀ ਪੈਸੇ ਜਿਹੜਾ ਜਿੰਨਾ ਲਾਭ ਜਿੰਨਾ ਪ੍ਰੋਫਿਟ ਚਾਵਲ ਵੇਚ ਕੇ ਹੁੰਦਾ ਉਹਨੇ ਕਿਸੇ ਹੋਰ ਫਸਲ ਨਾ ਹੋ ਜੇ ਅਸੀਂ ਕਿਉਂ ਬੀਜਾਂਗੇ ਚਾਵਲ ਚਾਵਲ ਤਾਂ ਸਾਡੀ ਖੁਰਾਕ ਵੀ ਹੈ ਨਹੀਂ ਤੇ ਚਾਵਲ ਦੀ ਦੇਸ਼ ਕੁੜ ਘਾਟ ਵੀ ਹੈ ਨਹੀਂ ਠੀਕ ਹੈ ਨਾ ਤੇ ਹਣੇ ਕਲ ਇੰਨੇ ਸੰਕਟ ਦੇ ਬਾਵਜੂਦ ਵੀ ਹੜ੍ਹਾਂ ਦੇ ਵਿੱਚ ਵੀ ਬਹੁਤ ਸਾਰਾ ਨੁਕਸਾਨ ਪੰਜਾਬ ਦਾ ਹੋਇਆ ਉਹਦੇ ਬਾਵਜੂਦ ਵੀ ਇੱਕ 170 ਲੱਖ ਮੀਟ्रिक टन ਦੇਵਾਂਗੇ ਜੀ ਚੌਲ ਤੇ ਇਸ ਕੱਲ ਨੂੰ ਐਪਰੀਸ਼ੀਏਟ ਨਹੀਂ ਕਰਦੇ ਹੋ ਕਿ ਤੁਸੀਂ ਇੰਨੇ ਸੰਕਟ ਦੇ ਬਾਵਜੂਦ ਵੀ ਦੇਸ਼ ਦੀ ਫੂਡਵਾਲ ਦੇ ਵਿੱਚ ਇੰਨਾ ਹਿੱਸਾ ਪਾ ਰਹੇ ਹੋ ਸਗੋਂ ਸਗੋਂ ਕਹਿੰਦੇ ਪਰਚਾ ਕਰ ਦਿਓ ਜੀ ਇਹਨਾਂ ਤੇ ਆਕ ਕਰ ਦਿਓ ਜੀ ਉਹ ਕਰ ਦਿਓ ਚੰਗੀ ਗੱਲ ਨਹੀਂ ਦੇਖੋ ਇਹ ਦੇ ਦੇ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਤੇ ਇਤਰਾਜ਼ ਹੈ ਤੋਂ ਉਤਰਾਜ਼ ਜਿਹੜੇ ਨੇ ਉਹ ਸੁਣਨੇ ਚਾਹੀਦੇ ਹੈ ਈਵਨ ਸੁਪਰੀਮ ਕੋਰਟ ਚ ਮਾਮਲਾ ਸੀਗਾ ਕਿ ਉਹਦੇ ਚ ਆਇਡੈਂਟੀਫਿਕੇਸ਼ਨ ਕਿਹੜੀ ਲਾਉਂਗੇ ਆਧਾਰ ਕਾਰਡ ਪਹਿਲਾਂ ਨਹੀਂ ਸੀਗਾ ਪਾਸਪੋਰਟ ਨਹੀਂ ਸੀਗਾ ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਐਸਆਈਆਰ ਨੂੰ ਵੋਟ ਚੋਰੀ ਦੇ ਵਜੂਦ ਦੇਖਿਆ ਜਾਵੇ ਕਿ ਆਪਣੇ ਮਨਪਸੰਦ ਬੰਦਿਆਂ ਦੀਆਂ ਵੋਟਾਂ ਬਣਾ ਲਓ ਜਿਹੜੀਆਂ ਜਿਹੜੇ ਮਹੱਲਿਆਂ ਚੋਂ ਜਿਹੜੀਆਂ ਬੋਥਾਂ ਤੇ ਕਿਸੇ ਹੋਰ ਪਾਰਟੀ ਨੂੰ ਪੈਂਦੀਆਂ ਨੇ ਉੰਨੇ ਵੋਟਾਂ ਕੱਟ ਦੋ ਸੂਸ ਇਲਾਕੇ ਚ ਤਾਂ ਫਿਰ ਇਹ ਤਾਂ ਡੈਮੋਕ੍ਰੇਸੀ ਲਈ ਬਹੁਤ ਖਤਰਨਾਕ ਹੋਊਗਾ ਪਰ ਇਹਦੇ ਤੇ ਇਲੈਕਸ਼ਨ ਕਮਿਸ਼ਨ ਨੂੰ ਖੁੱਲ ਕੇ ਜਵਾਬ ਦੇਣਾ ਚਾਹੀਦਾ ਨਹੀਂ ਬਿਲਕੁਲ ਕਰ ਰਹੇ ਆ ਜੀ ਅਸੀਂ ਤਾਂ ਕੋਸ਼ਿਸ਼ ਕਰ ਰਹੀ ਹਾਂ ਇਹ ਕਰਨੇ ਕਿ ਕੋਈ ਵੀ ਸਰਕਾਰੀ ਪਦ ਜਿਹੜਾ ਸਰਕਾਰੀ ਅਹੁਦਾ ਜਿਹੜਾ ਉਹ ਕਾਲੀ ਨਰਵੇ ਹੁਣੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਐਸਪੀ ਲੈਵਲ ਦੀਆਂ ਇਨਸਪੈਕਟਰ ਲੈਵਲ ਦੀਆਂ ਐਸਐਚਯੂ ਲੈਵਲ ਦੀਆਂ ਡੀਐਸਪੀ ਲੈਵਲ ਦੀਆਂ ਸਾਰੀਆਂ ਪੋਸਟਾਂ ਜਿਹੜੀਆਂ ਖਾਲੀ ਸੀਗੀਆਂ ਸਾਰੀਆਂ ਭਰੀਆਂ ਗਈਆਂ ਨੇ ਤਾਂ ਕਿ ਲਾਅ ਐਂਡ ਆਰਡਰ ਲਾਗੂ ਹੋ ਗੰਜ ਬਹੁਤ ਸਾਰੇ ਐਸਪੀ ਜਿਹੜੇ ਸੀਗੇ ਜਾਂ ਡੀਐਸਪੀ ਸੀਗੇ ਉਹਨਾਂ ਕੋਲੇ ਐਡੀਸ਼ਨਲ ਚਾਰਜਸ ਸੀਗੇ ਇਧਰ ਉਧਰ ਦੇ ਤਾਂ ਕਿ ਉਹ ਉਹਨਾਂ ਨੂੰ ਪ੍ਰੋਪਰ ਟਾਈਮ ਕਿਸੇ ਇੱਕ ਲਾਕੇ ਚ ਜਿਹੜਾ ਆਪਣਾ ਸਰਵਲੈਂਸ ਦਾ ਮਿਲੇ ਸੋ ਜਿੰਨੇ ਵੀ ਸਾਡੇ ਕੋਲੇ ਆਈ ਜਾਂਦੇ ਰਹਿੰਦੇ ਨੇ ਤੇ ਨਵੀਂ ਭਰਤੀਆਂ ਵੀ ਹੋ ਰਹੀਆਂ ਨੇ ਤੇ ਉਹਦੇ ਨਾਲ ਅਸੀਂ ਕੋਸ਼ਿਸ਼ ਕਹੀ ਕਰਾਂਗੇ ਕਿ ਐਡੀਸ਼ਨਲ ਚਾਰजेस ਜਿਹੜੇ ਨੇ ਉਹ ਜਿੱਥੇ ਵੀ ਅਫਸਰ ਕੰਮ ਕਰ ਰਹੇ ਨੇ ਕਈ ਤਾਂ ਉਹਨਾਂ ਨੂੰ ਉਹਨਾਂ ਦੇ ਕੰਮ ਦਾ ਬੋਝ ਘਟਾ ਕੇ ਨਵੇਂ ਭਰਤੀ ਕੀਤੇ ਜਾਣ। ਹਾਂਜੀ ਉਹਨਾਂ ਨੇ ਕੀ ਦੇਣਾ ਜੀ ਦੇਖੋ ਮੈਂ ਤਾਂ ਕੋਸ਼ਿਸ਼ ਹੀ ਕਰ ਰਹੇ ਹਾਂ ਕਿ ਉਹ ਇਦਾਂ ਲਈ ਉਦਾਂ ਹੋਰ ਸਕੀਮਾਂ ਜਿਹੜੀਆਂ ਪੈਸੇ ਆਉਂਦੇ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਉਹੀ ਕਹੀ ਜਾਂਦੇ ਨੇ ਕਿ ਇਹ ਪੈਸੇ ਵੀ ਉਧਰੋਂ ਕੱਟ ਲੋ ਜੀ ਇਹ ਪੈਸੇ ਵੀ ਤੁਹਾਡੇ ਉਸੇ ਝੋਗੇ ਨੇ ਜਾਣਗੇ ਜੀ ਜੇ ਹੜ ਨਾ ਆਉਂਦੇ ਉਹ ਪੈਸੇ ਤਾਂ ਵੀ ਆਉਣੇ ਸੀਗੇ ਸੋ ਇਧਰ ਉਧਰ ਦੀਆਂ ਜਿਹੜੀਆਂ ਪੈਰਲਲ ਸਕੀਮਾਂ ਨੇ ਉਹ ਉਹਨਾਂ ਦੇ ਰਾਹੀਂ 1600 ਕਰੋੜ ਰੁਪਇਆ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਹਾਲਾਂਕਿ ਉਹਨਾਂ ਨੇ ਕਹਿ ਸੀ ਕਿ 1600 ਕਰੋੜ ਟੋਕਨ ਹੈ ਤੇ ਇਹ ਤਾਂ ਹਜੇ ਬਸ ਵੈਸੀ ਹੈ ਤੇ ਬਾਕੀ ਤੁਹਾਨੂੰ ਹੋਰ ਦੇਵਾਂਗੇ ਅਜੇ ਤਾਂ ਟੋਕਨ ਨਹੀਂ ਪੂਰਾ ਹੋਇਆ ਜੀ ਨੀ ਇਦਾਂ ਦਾ ਤਾਂ ਕੋਈ ਨਹੀਂ ਮੇਰੇ ਖਿਆਲ ਚ ਹੋਣਾ ਚਾਹੀਦਾ ਉਹਨਾਂ ਨੂੰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਰ ਉਹ ਮੇਰੇ ਖਿਆਲ ਚ ਕਿਉਂਕਿ ਉਹਨਾਂ ਦੇ ਆਫਿਸ ਨੇ ਸ케ਜੂਲ ਵੀ ਦੇਖਣਾ ਹੈ ਸ਼ਾਇਦ ਉਹਨਾਂ ਦੀਆਂ ਬਿਹਾਰ ਦੇ ਵਿੱਚ ਐਕਟੀਵਿਟੀਜ਼ ਜ਼ਿਆਦਾ ਨਹੀਂ ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਰੈਲੀ ਪ੍ਰਧਾਨ ਮੰਤਰੀ ਵੀ ਨਾਲ ਨੇ ਨਾ ਤੇ ਉਹ ਫਿਰ ਸਾਰਾ ਕੁਝ ਭੁੱਲ ਜਾਂਦੇ ਜਦੋਂ ਕਿਸੇ ਸਟੇਟ 'ਚ ਇਲੈਕਸ਼ਨ ਹੋਵੇ ਫਿਰ ਉੱਥੇ ਜਾ ਕੇ ਬਹਿ ਜਾਂਦੇ 6-7 ਦਿਨ ਦਾ ਮੇਰੇ ਖਿਆਲ ਚ ਪ੍ਰੋਗਰਾਮ ਉਹਨਾਂ ਦਾ ਉੱਥੇ ਹੈ ਜੇ ਬਿਹਾਰ ਹੀ ਮਿਲਦਾ ਟਾਈਮ ਦੇ ਦਨ ਉੱਥੇ ਜਾ ਆਵਾਂਗੇ ਜੀ ਕੋਈ ਗੱਲ ਨਹੀਂ ਅਸੀਂ ਤਾਂ ਆਪਣੇ ਸਟੇਟ ਦੀ ਜਿਹੜੀ ਹੈ ਸਮੱਸਿਆ ਹੀ ਦੱਸਣੀ ਹੈ ਅਸੀਂ ਤਾਂ ਆਪਣੇ ਹੱਕ ਹੀ ਮੰਗਣੇ ਆ ਜੇ ਬਿਹਾਰ ਦਾ ਟਾਈਮ ਦੇ ਦਨ ਪਟਨਾ ਚ ਜਾ ਆਵਾਂਗੇ ਗਿਆ ਜਾ ਆਵਾਂਗੇ ਕਿਤੇ ਸਮਸਤੀਪੁਰ ਜਾਂ ਜਿੱਥੇ ਵੀ ਕਹਿਣਗੇ ਉਹ ਉੱਥੇ ਜਾ ਆਵਾਂਗੇ ਮਿਲ ਲਾਂਗੇ ਕੋਈ ਜਦੋਂ ਮਰਜ਼ੀ ਟਾਈਮ ਦੇ ਦੇਣ ਗੱਲ ਕਿਤੇ ਤੁਸੀਂ ਪ੍ਰੋਟੈਸਟ ਕਰਵਾਉਣਾ ਚਾਹੀਦਾ ਹੈ ਹਰ ਤਰ੍ਹਾਂ ਦੀ ਸਟੱਫ ਜਿਆਦਾ ਜੀ ਆ ਰਹੀ ਹੈ ਕਿ ਜਿਹੜੇ ਕਿਸਾਨਾਂ ਨੂੰ ਖਾਦ ਦੀ ਦਿੱਤੀ ਕਰ ਉਸਦੇ ਨਾਲ ਮਜਬੂਰ ਕੀਤਾ ਜਾ ਰਿਹਾ ਹੈ ਕਿ ਨਹੀਂ ਕਿ ਤੁਹਕੋ ਸ਼ਿਕਾਇਤ ਆ ਰਹੀ ਐ ਨਾ ਨੂੰ ਯੂਰੀਆ ਦੀ ਪਰ ਡੀਏਪੀ ਦੀ ਅਸੀਂ ਕਿਉਂਕਿ ਪੌਚਰ ਪਹਿਲਾਂ ਅਸੀਂ ਗੱਲਬਾਤ ਕੀਤੀ ਹੋਈ ਸੀ ਮਾਨਯੋਗ ਮੰਤਰੀ ਸਾਹਿਬਾਨ ਜਿਹੜੇ ਕੇਂਦਰ ਦੇ ਨੇ ਤੇ ਕਿਸੇ ਵੀ ਇਲਾਕੇ ਦੇ ਵਿੱਚ ਡੀਏਪੀ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ ਔਰ ਜੇ ਜਿੱਤੋਂ ਵੀ ਸਾਨੂੰ ਸ਼ਿਕਾਇਤ ਆਉਂਦੀ ਐ ਨਾਲ ਦੇ ਨਾਲ ਅਸੀਂ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਉੱਥੇ ਡੀਏਪੀ ਜਿਹੜੀ ਪ੍ਰੋਪਰ ਮਾਤਰਾ ਦੇ ਵਿੱਚ ਪਹੁੰਚਾਉਨੇ ਆ 2 ਲੱਖ ਕੁਇੰਟਲ ਬੀਜ ਜਿਹੜੇ ਨੇ ਉਹ ਅਸੀਂ ਦੇਵਨੇ ਆ ਜੀ ਜੋ 1 ਲੱਖ 85000 ਕੁਇੰਟਲ ਜਿਹੜਾ ਬੀਜ ਆ ਉਹ ਕਣਕ ਦਾ ਬਾਕੀ ਹੋਰ ਫਸਲਾਂ ਦੇ 15000 ਕੁਇੰਟਲ ਹੋਰ ਫਸਲਾਂ ਦੇ ਨੇ ਜਿਹੜੇ ਕਿ ਹੁਣ ਕਣਕ ਦਾ ਕਿਉਂਕਿ ਬਜਾਈ ਦਾ ਟਾਈਮ ਲਗਭਗ ਜਿਹੜੇ ਜਿਹੜੇ ਜ਼ੋਨ ਨੇ ਪਹਿਲਾਂ ਜਿਹੜੀ ਝੋਨਾ ਵੱਢ ਲਿਆ ਜਾਂ ਫਸਟ ਇਅਰ ਸੈਕੰਡ ਜ਼ੋਨ ਜਿਹੜੇ ਨੇ ਉਹ ਜਿੱਥੇ ਕਣਕ ਬੀਜਣ ਦੀ ਤਿਆਰੀ ਹੈ ਉੱਥੇ ਵਾਸਤੇ ਅਸੀਂ ਟਰੱਕ ਕਰਵਾਨਾ ਕਰ ਦਿੱਤੇ ਗਏ ਨੇ ਤੇ ਉਹਨਾਂ ਨੂੰ ਪ੍ਰੋਪਰ ਕੁਆਲਿਟੀ ਬੀਜ ਜਿਹੜੇ ਨੇ ਕਣਕ ਦੇ ਉਹ ਮਿਲ ਰਹੇ ਨੇ ਤੇ ਕੁਝ ਟਰੱਕ ਤਾਂ ਅ ਅ ਸਿਰਵਾਨਾ ਕਰਦੇ ਬਾਕੀ ਹਰ ਰੋਜ਼ ਜਾਈ ਜਾਂਦੇ ਨੇ ਤੇ ਅਸੈਸਮੈਂਟ ਜਿਹੜੀ ਆ ਉਹ ਵੀ ਆਈ ਜਾਂਦੀ ਹੈ ਤੇ ਜਿਹੜੇ ਹੜਪੀੜਤਾ ਦੇ ਜਿਹੜੇ ਪੈਸੇ ਨੇ ਘਰਾਂ ਦੇ ਪਸ਼ੂਆਂ ਦੇ ਫਸਲਾਂ ਦੇ ਨੁਕਸਾਨ ਦੇ ਉਹ ਸਾਰੇ ਜਿਹੜੇ ਉਹ ਉਹਨਾਂ ਨੂੰ ਹਰ ਰੋਜ਼ ਮਿਲ ਰਹੇ ਨੇ ਥੈਂਕ ਯੂ